ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸਾਰਾ ਦਿਨ ਵੀ ਕਿਸਾਨ ਆਗੂਆਂ ਦੇ ਘਰਾਂ ਤੇ ਪੁਲਿਸ ਛਾਪੇ ਮਾਰਦੀ ਰਹੀ। ਕਈ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਵੀ ਕੀਤਾ ਤੇ ਸਾਰੇ ਜਿੰਨੇ ਵੱਡੇ ਆਗੂ ਹੈ ਉਹ ਕਈ ਸਾਰੇ ਗ੍ਰਿਫਤਾਰ ਕਰ ਲਏ, ਕਈ ਸਾਰੇ ਗ੍ਰਿਫਤ ਤੋਂ ਬਾਹਰ ਨੇ। ਤੇ ਉਹਨਾਂ ਨੇ ਅੱਜ ਦੇ ਜਿਹੜਾ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਣਾ 18 ਮੰਗਾਂ ਦੇ ਲਈ, ਉਹਦੇ ਵਾਸਤੇ ਕਿਸਾਨਾਂ ਨੂੰ ਸੱਦਾ ਦਿੱਤਾ ਹੈ ਕਿ ਉਹ ਚੰਡੀਗੜ੍ਹ ਪਹੁੰਚਣ। ਤੇ ਨਾਲ ਦੀ ਨਾਲ ਹੀ ਇਹ ਵੀ ਕਿਹਾ ਕਿ ਵੀ ਜੇ ਪੁਲਿਸ ਉਹਨਾਂ ਨੂੰ ਰਸਤਿਆਂ 'ਚ ਕਿਤੇ ਰੋਕਦੀ ਹੈ ਤਾਂ ਉਹ ਉੱਥੇ ਹੀ ਧਰਨਾ ਲਾ ਦੇਣ ਤੇ ਨਾਲ ਦੀ ਨਾਲ ਖਿਆਲ ਇਹ ਰੱਖਿਆ ਜਾਵੇ ਕਿ ਆਮ ਲੋਕਾਂ ਨੂੰ ਆਉਣ ਜਾਣ ਦੀ ਟ੍ਰੈਫਿਕ ਦੇ ਉੱਤੇ ਕੋਈ ਪ੍ਰਭਾਵ ਨਾ ਪਾਇਆ ਜਾਵੇ, ਭਾਵ ਸੜਕ ਦੇ ਇੱਕ ਪਾਸੇ ਧਰਨਾ ਲਾ ਲਿਆ ਜਾਵੇ ਤਾਂ ਕਿ ਟ੍ਰੈਫਿਕ ਲੰਘਦੀ ਰਹੇ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਕਿਸਾਨਾਂ ਦੀ ਮਨਸ਼ਾ ਲੋਕਾਂ ਨੂੰ ਖਰਾਬ ਕਰਨ ਦੀ ਕਦੇ ਵੀ ਨਹੀਂ ਰਹੀ। ਜਦੋਂ ਇਹ ਗੱਲਾਂ ਹੁੰਦੀਆਂ ਨੇ ਤਾਂ ਇਹ ਬਹੁਤੀ ਕਰਕੇ ਸਰਕਾਰਾਂ ਦੇ ਕਰਕੇ ਹੁੰਦੀਆਂ ਨੇ। ਤੇ ਜਦੋਂ ਕਿਤੇ ਕਿਸਾਨ ਪਹਿਲਾਂ ਕਾਲ ਦਿੰਦੇ ਆ ਤਾਂ ਬਹੁਤ ਪਹਿਲਾਂ ਐਡਵਾਂਸ ਦੇ ਵਿੱਚ ਉਹਦੀ ਕਾਲ ਦਿੰਦੇ ਆ ਵੀ ਅੱਜ ਆਹ ਕਰਾਂਗੇ, ਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਵੀ ਉਹ ਉਸ ਦਿਨ ਜਾਂ ਉਸ ਸਮੇਂ ਦੇ ਦੌਰਾਨ 'ਚ ਟਰੈਵਲ ਨਾ ਕਰਨ ਤਾਂ ਕਿ ਉਹ ਆਪਣਾ ਐਕਸ਼ਨ ਵੀ ਕਰ ਲੈਣ ਤੇ ਲੋਕਾਂ ਨੂੰ ਪਰੇਸ਼ਾਨੀ ਵੀ ਨਾ ਹੋਵੇ ਜਾਂ ਘੱਟੋ ਘੱਟ ਹੋਵੇ। ਸੋ ਇਸ ਲਈ ਕਿਸਾਨ ਇਸ ਗੱਲ ਬਾਰੇ ਪਹਿਲਾਂ ਵੀ ਸੁਚੇਤ ਨੇ। ਠੀਕ ਹੈ, ਕੁਝ ਆਪ ਮੁਹਾਰੀਆਂ ਕੋਈ ਚਾਰ ਜਥੇਬੰਦੀਆਂ ਅਜਿਹੀਆਂ ਹੋ ਸਕਦੀਆਂ ਨੇ ਜਿਹੜੀਆਂ ਕੋਈ ਅਜਿਹਾ ਕਰਦੀਆਂ ਹੋਣ, ਪਰ ਸੰਯੁਕਤ ਕਿਸਾਨ ਮੋਰਚਾ ਜਦੋਂ ਵੀ ਕੋਈ ਫੈਸਲੇ ਲੈਂਦਾ ਤੇ ਕੋਈ ਉਹ ਕਰਦਾ, ਉਹ ਐਕਸ਼ਨ ਦਾ ਐਲਾਨ ਕਰਨ ਤੋਂ ਪਹਿਲਾਂ ਉਹਦੇ ਤੇ 100 ਵਾਰੀ ਵਿਚਾਰ ਕਰਦੇ ਆ ਵੀ ਇਹਦੇ ਤੇ ਆਮ ਜਨਤਾ ਦਾ ਕੀ ਪ੍ਰਭਾਵ ਪਊਗਾ, ਕਿਉਂਕਿ ਕੋਈ ਵੀ ਘੋਲ ਲੋਕਾਂ ਦੇ ਸਹਿਯੋਗ ਤੋਂ ਬਿਨਾਂ, ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾਂ ਜਿੱਤੇ ਨਹੀਂ ਜਾ ਸਕਦੇ। ਇਸ ਲਈ ਕਿਸਾਨ ਆਗੂ ਇਸ ਗੱਲ ਬਾਰੇ ਪੂਰੀ ਤਰ੍ਹਾਂ ਸੁਚੇਤ ਨੇ ਤੇ ਅਸੀਂ ਵੀ ਆਸ ਕਰਦੇ ਹਾਂ ਆਪਣੇ Sangram TV ਵੱਲੋਂ ਕਿ ਸਰਕਾਰ ਹੈ ਜਿਹੜੀ ਉਹ ਹਜੇ ਉਹਦਾ ਹੰਕਾਰ ਟੁੱਟਿਆ ਨਹੀਂ। ਕੱਲ੍ਹ ਫੇਰ ਭਗਵੰਤ ਮਾਨ ਨੇ ਬਹੁਤ ਭੈੜੇ ਬਿਆਨ ਦਿੱਤੇ ਹੈ ਤੇ ਜਿੰਨੀਆਂ ਮਾੜੀਆਂ ਗੱਲਾਂ ਉਹ ਕਰ ਸਕਦੇ ਆ ਉਹਨਾਂ ਨੇ ਉਹ ਸਾਰੀਆਂ ਕਿਸਾਨ ਆਗੂਆਂ ਦੇ ਵਿਰੁੱਧ ਕੀਤੀਆਂ ਨੇ। ਤੇ ਲੱਗਦਾ ਇਹ ਹੈ ਕਿ ਉਹਦਾ ਦਿਮਾਗ ਲੋਕਾਂ ਨੂੰ ਠੀਕ ਕਰਨਾ ਪੈਣਾ, ਕਿਉਂਕਿ ਆਖਰ ਤਾਂ ਇਹ ਜਿਹੜੇ ਜਿਹਨੂੰ ਉਹ ਕਹਿੰਦਾ ਕਿ ਮੈਂ ਲੋਕਾਂ ਦਾ ਨੁਮਾਇੰਦਾ, ਉਹ ਲੋਕ ਜਿਹੜੇ ਹੈ ਇਹ ਇਸ ਗੱਲ ਨੂੰ ਕਦੇ ਟੋਲਰੇਟ ਨਹੀਂ ਕਰਨਗੇ ਕਿ ਕੋਈ ਮੁੱਖ ਮੰਤਰੀ ਹੋ ਕੇ ਇਸ ਤਰ੍ਹਾਂ ਕਿਸਾਨ ਆਗੂਆਂ ਦੀ ਇਹ ਬੇਇੱਜ਼ਤੀ ਕਰੇ। ਤੇ ਇਹ ਹੰਕਾਰ ਛੇਤੀ ਟੁੱਟ ਸਕਦਾ, ਇਹਦੇ 'ਚ ਕੋਈ ਬਹੁਤਾ ਟਾਈਮ ਨਹੀਂ ਗਾ ਲੱਗਣਾ। ਕਈ ਲੋਕ ਇਹਨੂੰ ਐਂ ਵੀ ਦੇਖ ਰਹੇ ਆ ਕਿਉਂਕਿ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ ਤੇ ਕੇਂਦਰ ਜਿਹੜਾ ਹੈ ਉਸ ਨੇ ਪਹਿਲਾਂ ਵੀ ਅਸੀਂ ਦੇਖਿਆ ਗੱਲਾਂ ਦੇ ਵਿੱਚ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਮੋਢੇ ਤੇ ਧਰ ਕੇ ਕਈ ਗੱਲਾਂ ਚਲਾਉਂਦੀ ਹੈ ਤੇ ਭਗਵੰਤ ਮਾਨ ਜੀ ਬੜੀ ਖੁਸ਼ੀ ਦੇ ਨਾਲ ਅਮਿਤ ਸ਼ਾਹ ਨੂੰ ਇਹ ਮੋਢਾ ਦੇ ਰਹੇ ਹੈ ਤੇ ਇਸ ਤਰ੍ਹਾਂ ਦੇ ਮੋਢੇ ਦਿੱਤੇ ਹੋਏ ਜਿਹੜੇ ਹੈ ਕਈ ਵਾਰ ਬਹੁਤ ਹੀ ਪੁੱਠੇ ਰਿਜ਼ਲਟ ਕੱਢਦੇ ਹੁੰਦੇ ਆ ਵਿਅਕਤੀਆਂ ਲਈ ਤੇ ਮੋਢਾ ਵਰਤਣ ਵਾਲਾ ਬੰਦਾ ਵਰਤ ਕੇ ਔ ਜਾਂਦਾ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਦੋਸਤੋ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਅਮਰੀਕਾ ਨੇ ਕੱਲ੍ਹ 4 ਤਰੀਕ ਸੀਗੀ, ਉੱਥੇ ਅੱਜ 4 ਦੀ ਸ਼ਾਮ ਹੈ, ਉਸ ਨੇ 4 ਤਰੀਕ ਤੋਂ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਜਿਹੜੀਆਂ ਚੀਜ਼ਾਂ ਉੱਥੋਂ ਆਉਂਦੀਆਂ ਨੇ ਉਹਨਾਂ ਤੇ 25% ਟੈਰਿਫ ਲਾ ਦਿੱਤਾ, ਜਾਣੀ 100 ਵਾਲੀ ਚੀਜ਼ 125 ਡਾਲਰਾਂ ਦੀ ਕਰ ਦਿੱਤੀ ਉਹਨੇ ਜਦੋਂ ਅਮਰੀਕਾ 'ਚ ਪਹੁੰਚੂਗੀ, ਤਾਂ ਕਿ ਉਹ ਚੀਜ਼ਾਂ ਘੱਟ ਵਿਕਣ ਤੇ ਉਹਨਾਂ ਨੂੰ ਨੁਕਸਾਨ ਹੋਵੇ, ਉਹਨਾਂ ਦੀਆਂ ਚੀਜ਼ਾਂ ਨਾ ਵਿਕਣ ਉਹਨਾਂ ਦੇ ਬਾਜ਼ਾਰ ਦੇ ਵਿੱਚ। ਤੇ ਚੀਨ ਦੇ ਉੱਤੇ ਪਹਿਲਾਂ 10% ਕਿਹਾ ਸੀ, ਉਹਨੇ ਕਿਹਾ ਵੀ ਨਹੀਂ 10 ਨਹੀਂ, ਹੁਣ 10 ਹੋਰ ਲਾਊਂਗਾ। ਪਹਿਲਾਂ 10 ਲਾਤਾ, 110 ਦੇ ਉੱਤੇ 11 ਹੋਰ ਲਾ ਕੇ 121 ਕਰਤਾ, ਯਾਨੀ 21% ਵਧਾਤਾ ਤੇ ਇਸ ਦਾ ਜਵਾਬ ਵੀ ਦਿੱਤਾ ਹੈਗਾ। ਤੇ ਕੈਨੇਡਾ ਜਿਹੜੀ ਮੈਕਸੀਕੋ ਦੀ ਆਗੂ ਹੈ ਕਲੌਡੀਆ ਸ਼ੈਨਬਾਮ, ਉਹਨੇ ਕਿਹਾ ਕਿ ਅਸੀਂ ਵੀ ਇਸ ਦੇ ਉੱਤੇ ਟੈਕਸ ਲਾਵਾਂਗੇ ਜਿਹੜੀਆਂ ਚੀਜ਼ਾਂ ਇੱਧਰੋਂ ਆਉਂਦੀਆਂ ਨੇ ਤੇ ਉਹਨਾਂ ਦੀਆਂ ਚੀਜ਼ਾਂ ਬਲਕਿ ਖਰੀਦਣ ਤੋਂ ਬਾਈਕਾਟ ਵੀ ਕਰਾਂਗੇ ਅਸੀਂ ਉੱਧਰਲੇ ਪਾਸੇ ਨੂੰ ਵੀ। ਕੈਨੇਡਾ ਦੇ ਵਿੱਚ ਕਈ ਸਾਰੀਆਂ ਚੀਜ਼ਾਂ ਦਾ, ਅਮਰੀਕਾ ਦੀਆਂ ਚੀਜ਼ਾਂ ਦਾ ਬਾਈਕਾਟ ਹੋ ਰਿਹਾ ਹੈ। ਕੈਨੇਡਾ ਨੇ ਕਿਹਾ ਕਿ ਅਸੀਂ ਵੀ ਉਹਦੇ ਤੇ 25% ਟੈਕਸ ਲਾਵਾਂਗੇ। ਚੀਨ ਨੇ ਹੋਰ ਕਿਹਾ ਕਿ ਚੀਨ ਨੇ ਕਿਹਾ ਕਿ ਅਸੀਂ ਜਿਹੜਾ ਉੱਥੋਂ 20.5 ਬਿਲੀਅਨ ਡਾਲਰ ਦਾ ਸਮਾਨ ਮੰਗਾਉਂਦੇ ਹਾਂ, ਉਹਦੇ ਉੱਤੇ ਪੁੱਠੇ ਟੈਕਸ ਲਾਵਾਂਗੇ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਨੇ, 15 ਅਮਰੀਕੀ ਕੰਪਨੀਆਂ ਜਿਹੜੀਆਂ ਨੇ, ਉਹਨਾਂ ਤੋਂ ਚੀਜ਼ਾਂ ਨਹੀਂ ਖਰੀਦਾਂਗੇ ਅਸੀਂ। ਤੇ ਚਾਈਨਾ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਅਸੀਂ ਸਾਡੇ ਜਾਂ ਖਾਸ ਤੌਰ ਤੇ ਖਾਣ ਪੀਣ ਦੀਆਂ ਚੀਜ਼ਾਂ, ਉਹਨਾਂ ਦਾ ਚੀਨ ਦੇ ਵਿੱਚ ਅਸੀਂ ਉਹਨੂੰ ਵੜਨ ਵੀ ਨਹੀਂ ਦਿਆਂਗੇ, ਟੈਕਸ ਲਾਉਣੇ ਤਾਂ ਦੂਜੀ ਗੱਲ ਰਹੀ। ਸੋ ਇਸ ਲਈ ਇੱਕ ਬਹੁਤ ਵੱਡੀ ਵਪਾਰਕ ਲੜਾਈ ਜਿਹੜੀ ਹੈ ਉਹ ਇਹ ਸ਼ੁਰੂ ਹੋ ਗਈ ਹੈ ਤੇ ਇਹਦਾ ਆਮ ਲੋਕਾਂ ਨੂੰ ਜਿਹੜਾ ਹੈ, ਜਿਹੜੇ ਕੈਨੇਡੀਅਨ ਲੋਕ, ਜਿਹੜੇ ਅਮਰੀਕਨ ਲੋਕ ਨੇ, ਜੇ ਉਹ ਕੋਈ ਇਹਨਾਂ ਥਾਵਾਂ ਦੀਆਂ ਚੀਜ਼ਾਂ ਵਰਤਣੀਆਂ ਚਾਹੁੰਦੇ ਹੈ ਤਾਂ ਉਹ ਉਹਨਾਂ ਨੂੰ ਮਹਿੰਗੀਆਂ ਖਰੀਦਣੀਆਂ ਪੈਣਗੀਆਂ। ਇਸੇ ਤਰ੍ਹਾਂ ਨਾਲ ਦੂਜੇ ਦੇਸ਼ਾਂ ਦੇ ਉੱਤੇ ਵੀ ਇਹਦਾ ਮੁੜਵਾਂ ਅਸਰ ਪਊਗਾ। ਆਮ ਲੋਕ ਇਹਦੇ ਵਿੱਚ ਪਿਸਣੇ ਹੈ ਤੇ ਇਹ ਵੈਸੇ ਉਂਝ ਜਾਣੀ ਟਰੰਪ ਦੇ ਨਾਸੀਂ ਧੂੰਆਂ ਜ਼ਰੂਰ ਲਿਆ ਦੇਣਗੇ ਕੁਛ ਲੋਕ ਜਿਹੜੇ ਇਸ ਕਿਸਮ ਦੇ ਹੈ। ਸਾਡੇ ਦੇਸ਼ ਦੇ ਵਿੱਚ ਦੂਹਰੇ ਮਿਆਰ ਚੱਲ ਰਹੇ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਨੇ ਝਾਰਖੰਡ ਦੇ ਇੱਕ ਵਿਅਕਤੀ ਜਿਸ ਦੀ ਡਿਊਟੀ RTI ਸੂਚਨਾ ਦੇਣ ਦੇ ਉੱਤੇ ਲੱਗੀ ਹੋਈ ਸੀ ਤੇ ਉਸ ਨੂੰ ਉਹਦੇ ਉੱਪਰਲੇ ਅਧਿਕਾਰੀਆਂ ਨੇ ਕਿਹਾ ਕਿ ਜਿਹੜੀ ਆਹ ਸੂਚਨਾ ਮੰਗੀ ਹੋਈ ਹੈ ਤੂੰ ਉਹਨਾਂ ਦੇ ਘਰੇ ਦੇ ਆ। ਜਦੋਂ ਕਿਸੇ ਦੇ ਘਰੇ ਦੇਣ ਗਿਆ, ਕਿਉਂਕਿ ਉਹ ਮੁਸਲਮਾਨ ਸੀ, ਤਾਂ ਉਹ ਬੰਦਾ ਉਸ ਨੂੰ ਬਹੁਤ ਪੁੱਠਾ ਬੋਲਿਆ, ਮਾੜੀਆਂ ਚੰਗੀਆਂ ਗੱਲਾਂ ਕਹੀਆਂ ਤੇ ਉਹਨੂੰ ਇਹ ਕਿਹਾ ਵੀ ਜਿਹੜਾ ਜਿਹੜਾ ਮੀਆਂ ਤੀਆਂ ਇੱਥੇ ਆ ਜਾਂਦੇ ਆ ਪਾਕਿਸਤਾਨੀ ਲੋਕ, ਇੱਥੇ ਮੈਂ ਨਹੀਂ ਸੂਚਨਾ ਫੜਦਾ, ਇਸ ਤਰ੍ਹਾਂ ਦੀਆਂ ਗੱਲਾਂ ਉਹਨੂੰ ਕਹੀਆਂ ਤੇ ਉਹਨੇ ਉਹਦਾ ਕੇਸ ਦਰਜ ਕਰਾਤਾ ਤੇ ਉਹਨੇ FIR ਦਰਜ ਹੋਈ ਨੂੰ ਰੱਦ ਕਰਾਉਣ ਲਈ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਉਹਦੀ ਗੱਲ ਨਹੀਂ ਸੁਣੀ। ਮਾਨਯੋਗ ਸੁਪਰੀਮ ਕੋਰਟ ਨੇ ਬੜੀ ਮੰਦਭਾਗੀ ਟਿੱਪਣੀ ਕੀਤੀ ਹੈ। ਉਹਨੇ ਕਿਹਾ ਵੀ ਇਹ ਗੱਲ ਤਾਂ ਮਾੜੀ ਹੈ ਕਹਿਣੀ, ਪਰ ਇਹਦੇ ਨਾਲ ਕੋਈ ਉਹਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੀ। ਹੁਣ ਇਹ ਆਪਣੇ ਤੇ ਲਾ ਲਓ, ਕੋਈ ਵੀ ਬੰਦਾ ਕਿਸੇ ਸਿੱਖ ਨੂੰ ਕਹੇ, ਕਿਸੇ ਹਿੰਦੂ ਨੂੰ ਕਹੇ, ਕਿਸੇ ਈਸਾਈ ਨੂੰ ਕਹੇ, ਉਹਨੂੰ ਕਿਹਾ ਜਿਹਾ ਲੱਗੂਗਾ? ਇਹ ਉਸ ਚਾਹੇ FIR ਤਾਂ ਦਰਜ ਕਰਾਉਣ ਦੀ, ਪਰ ਉਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਜੁਰਮਾਨੇ ਤੇ ਹੋਰ ਕੁਝ ਸੁਪਰੀਮ ਕੋਰਟ ਨੂੰ ਲਾਉਣਾ ਚਾਹੀਦਾ ਸੀ। ਅਸੀਂ ਇਹ ਸਮਝਦੇ ਹਾਂ ਵੀ ਇਹ ਮਾੜੀਆਂ ਗੱਲਾਂ ਨੇ, ਇਹ ਸਮਾਜ ਦੇ ਵਿੱਚ ਬਹੁਤ ਵੱਡਾ ਫਰਕ ਪਾ ਰਹੀਆਂ ਨੇ। ਦੂਜੇ ਪਾਸੇ ਇਤਿਹਾਸ ਦੇ ਵਿੱਚ ਚੰਗੇ ਮਾੜੇ ਪਾਤਰ ਸਾਰੇ ਹੋਏ ਹੈ ਤੇ ਔਰੰਗਜ਼ੇਬ ਬਾਰੇ ਵੀ ਅਸੀਂ ਬਹੁਤ ਪੰਜਾਬ ਦੇ ਸਿੱਖ ਖਾਸ ਤੌਰ ਤੇ ਉਸ ਨੂੰ ਬਹੁਤ ਮਾੜਾ ਜ਼ਾਲਮ ਰਾਜਾ ਮੰਨਦੇ ਹਾਂ, ਪਰ ਉਹਦੀਆਂ ਕੁਝ ਗੱਲਾਂ ਅਜਿਹੀਆਂ ਵੀ ਨੇ ਜਿਹੜੀਆਂ ਇਤਿਹਾਸਕਾਰ ਦੱਸਦੇ ਆ ਵੀ ਉਹਨੇ ਕਈ ਸਾਰੇ ਮੰਦਿਰ ਬਣਵਾਏ, ਉਹਨਾਂ ਨੂੰ ਦਾਨ ਵੀ ਦਿੱਤਾ, ਹੋਰ ਵੀ ਕਈ ਸਾਰੀਆਂ ਗੱਲਾਂ ਕੀਤੀਆਂ, ਉਲਟ ਗੱਲਾਂ ਵੀ ਕੀਤੀਆਂ ਤੇ ਦੂਜੀਆਂ ਵੀ ਕੀਤੀਆਂ ਹੋਈਆਂ ਨੇ। ਸੋ ਸਮਾਜਵਾਦੀ ਪਾਰਟੀ ਦੇ ਇੱਕ ਆਗੂ ਨੇ, ਅਬੂ ਆਜ਼ਮੀ, ਮਹਾਰਾਸ਼ਟਰ ਦੇ ਵਿੱਚ, ਉਹਨੇ ਔਰੰਗਜ਼ੇਬ ਦੀਆਂ ਉਹਨਾਂ ਚੰਗੀਆਂ ਗੱਲਾਂ ਬਾਰੇ ਕੋਈ ਗੱਲ ਕਹਿ ਦਿੱਤੀ ਤਾਂ ਉਹਦਾ ਬਵਾਲ ਹੋਇਆ ਹੋਇਆ ਤੇ ਉਹਦੇ ਤੇ ਕੇਸ ਦਰਜ ਹੋ ਗਿਆ। ਸੋ ਇੱਕ ਪਾਸੇ ਤਾਂ ਇਹ ਹੈ, ਇੱਕ ਪਾਸੇ ਕਿਸੇ ਨੂੰ ਪਾਕਿਸਤਾਨੀ ਕਹਿ ਕੇ ਥੱਲੇ ਲਾਉਣਾ ਤੇ ਇਹ ਉਹਨੂੰ ਬੁਰਾ ਨਹੀਂ ਹੈਗਾ, ਉਹਨੂੰ ਸੁਪਰੀਮ ਕੋਰਟ ਉਹਦਾ ਕਹਿੰਦੀ ਹੈ ਵੀ ਨਹੀਂ, ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੀ। ਉਹ ਤਾਂ ਠੇਸ ਵੀ ਨਹੀਂ ਪਹੁੰਚਾਈ, ਉਹ ਤਾਂ ਇਤਿਹਾਸ ਦਾ ਮੁੱਦਾ ਹੈਗਾ ਤੇ ਉਹ ਬੰਦਾ ਆਪਣੀ ਦਲੀਲ ਦੇ ਸਕਦਾ, ਦੂਜੇ ਆਪਣੀ ਦਲੀਲ ਦੇ ਸਕਦੇ ਆ, ਆਪਾਂ ਨੂੰ ਇਹ ਉਹ ਗਲਤ ਵੀ ਹੋ ਸਕਦਾ ਉਸ ਗੱਲ ਤੇ। ਸੋ ਯਾਨੀ ਕੇਸ ਦਰਜ ਕਰਨੇ ਇਹਨਾਂ ਗੱਲਾਂ ਦੇ ਉੱਤੇ, ਅਸੀਂ ਸਮਝਦੇ ਹਾਂ ਵੀ ਉਹਨਾਂ ਦੇ ਜਵਾਬਾਂ ਦੇ ਉੱਤੇ, ਉਹਦੇ ਦਲੀਲਾਂ ਦੇ ਨਾਲ ਗੱਲ ਕਰਨ ਦੀ ਬਜਾਏ ਕੇਸ ਦਰਜ ਕਰਨ ਵਾਲਾ ਪਾਸਾ ਗਲਤ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ, ਹੁਣ ਫੈਸਲਾ ਤੁਸੀਂ ਆਪ ਕਰਿਓ, ਮੈਂ ਉਹਦੇ ਤੇ ਕਮੈਂਟ ਨਹੀਂ ਕਰਦਾ, ਤੁਹਾਨੂੰ ਜਸਟ ਸੂਚਨਾ ਦਿੰਦਾ। ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਕੇਂਦਰ ਸਰਕਾਰ ਨੂੰ ਤੇ ਸੂਬਾ ਸਰਕਾਰਾਂ ਨੂੰ ਕਿਹਾ ਕਿ ਉਹ ਜਿਹੜੀਆਂ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਲੁੱਟ ਹੁੰਦੀ ਹੈ, ਮਰੀਜ਼ਾਂ ਨੂੰ ਇੱਕ ਖਾਸ ਉਹਨਾਂ ਦੀ ਆਪਦੀ ਬਣਾਈ ਹੋਈ ਵਿੱਚੇ ਦੁਕਾਨ ਤੋਂ ਦਵਾਈਆਂ ਤੇ ਬਾਕੀ ਸਮਾਨ ਖਰੀਦਣ ਲਈ ਮਜਬੂਰ ਕੀਤਾ ਜਾਂਦਾ ਹੈ ਤੇ ਹੋਰ ਕਾਫੀ ਸਾਰੀਆਂ ਚੀਜ਼ਾਂ ਲਈ ਉਹਨਾਂ ਦੀ ਲੁੱਟ ਹੁੰਦੀ ਹੈ, ਉਹਨਾਂ ਦੇ ਰੇਟ ਵੀ ਤੈਅ ਕੀਤੇ ਜਾਣ। ਇਹ ਗੱਲਾਂ ਦੇ ਉੱਤੇ ਕੇਂਦਰ ਸਰਕਾਰ ਨੂੰ ਤੇ ਸੂਬਾ ਸਰਕਾਰਾਂ ਨੂੰ ਮਾਨਯੋਗ ਜਿਹੜੇ ਜੱਜ ਨੇ ਸਾਡੇ ਸੂਰਿਆਕਾਂਤ ਜੀ, ਉਹਨਾਂ ਨੇ ਇਹ ਕੱਲ੍ਹ ਗੱਲਾਂ ਸੁਣਾਈਆਂ। ਨਾਲ ਦੀ ਨਾਲ ਹੀ ਸੂਬਾ ਸਰਕਾਰਾਂ ਨੂੰ ਇਹ ਵੀ ਕਿਹਾ ਕਿ ਜਿਹੜੇ ਇਹ ਪ੍ਰਾਈਵੇਟ ਹਸਪਤਾਲ ਨੇ, ਇਹਨਾਂ ਨੇ ਜਿਹੜਾ ਪੈਸਾ ਲਾ ਕੇ ਇਹ ਇੱਕ ਇਲਾਜ ਦੇ ਰਹੇ ਹੈ, ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਹੁਣ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਫਿਰ ਕਰਨ ਕੀ ਸਰਕਾਰਾਂ।
ਮੰਨ ਲਓ ਉਹਨਾਂ ਨੇ ਰੇਟ ਤੈਅ ਕਰ ਦਿੱਤੇ ਤੇ ਉਹ ਉਸ ਰੇਟ ਦੇ ਉੱਤੇ ਇਲਾਜ ਨਹੀਂ ਦੇ ਰਹੇ, ਫਿਰ ਸੂਬਾ ਸਰਕਾਰ ਕੀ ਕਰੇ? ਇਹ ਪਤਾ ਨਹੀਂ। ਸੁਪਰੀਮ ਕੋਰਟ ਨੇ ਦੂਹਰੀ ਗੱਲ ਕੀਤੀ ਹੈ ਵੀ ਇੱਕ ਤਾਂ ਉਹਨਾਂ ਦੀ ਲੁੱਟ ਰੋਕੀ ਜਾਵੇ, ਦੂਜੇ ਬੰਨੇ ਉਹਨਾਂ ਨੂੰ ਤੰਗ ਵੀ ਨਾ ਕੀਤਾ ਜਾਵੇ, ਤੇ ਫਿਰ ਕੀ ਕੀਤਾ ਜਾਵੇ, ਇਹ ਨਹੀਂ ਦੱਸਿਆ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।